ਸਿਹਤ ਵਿਭਾਗ ਅੰਮ੍ਰਿਤਸਰ ਵੱਲੋਂ ਰਾਸ਼ਟਰੀ ਸੁਨਨ ਸ਼ਕਤੀ ਦਿਵਸ ਨੂੰ ਸਮਰਪਿਤ ਇੱਕ ਜਾਗਰੂਕਤਾ ਵਰਕਸ਼ਾਪ ਦਾ ਆਯੋਜਨ ਸਿਵਲ ਹਸਪਤਾਲ ਅੰਮ੍ਰਿਤਸਰ ਵਿਖੇ ਕੀਤਾ ਗਿਆ। ਇਸ ਮੌਕੇ ਸਿਵਲ ਸਰਜਨ ਡਾਕਟਰ ਕਿਰਨਦੀਪ ਕੌਰ ਨੇ ਦੱਸਿਆ ਕਿ ਬੋਲੇਪਨ ਤੋਂ ਬਚਾਅ ਲਈ ਕੰਨਾਂ ਦੀ ਦੇਖਭਾਲ ਬਹੁਤ ਜ਼ਰੂਰੀ ਹੈ। ਇਸ ਤੋਂ ਇਲਾਵਾ ਤੇਜ਼ ਆਵਾਜ਼, ਸ਼ੋਰ, ਪ੍ਰੈਸ਼ਰ ਹਾਰਨ, ਹੈੱਡਫੋਨਾਂ ਦੀ ਜ਼ਿਆਦਾ ਵਰਤੋਂ ਅਤੇ ਤੇਜ਼ ਮਿਊਜ਼ਿਕ ਕੰਨਾਂ ਤੇ ਮਾੜੇ ਪ੍ਰਭਾਵ ਪਾਉਂਦੇ ਹਨ। ਇਸ ਮੌਕੇ ਜ਼ਿਲ੍ਹਾ ਪਰਿਵਾਰ ਭਲਾਈ ਅਫਸਰ ਡਾਕਟਰ ਨੀਲਮ ਭਗਤ, ਜ਼ਿਲ੍ਹਾ ਟੀਕਾਕਰਨ ਅਫਸਰ ਡਾਕਟਰ ਭਾਰਤੀ ਧਵਨ, ਜ਼ਿਲ੍ਹਾ MEIO Amardeep Singh, doctor Preet win Kaur, doctor Sartaj Singh ਸਮੇਤ ਸਮੂਹ ਸਟਾਫ ਹਾਜ਼ਰ ਸਨ।
ਨਹੀਂ, ਜਿਹੜੀ ਇੱਥੇ ਸਿਵਲ ਹਸਪੀਟਲ 'ਚ ਰੱਖੀ ਗਈ ਹੈ, ਇਹ ਅੱਜ ਇੱਥੇ ਵਰਲਡ ਡੈਫਨੈਸ ਡੇ ਮਨਾ ਰਹੇ ਹਾਂ। ਵਰਲਡ ਡੈਫਨੈਸ ਡੇ ਇਸ ਲਈ ਮਨਾਉਣਾ ਹੁੰਦਾ ਕਿਉਂਕਿ ਜਿਹੜੇ ਕਈਆਂ ਨੂੰ ਹੀਅਰਿੰਗ ਘੱਟ ਸੁਣਦਾ ਹੈ, ਉਹ ਆਪਣੇ ਆਪ ਨੂੰ ਇਗਨੋਰ ਕਰਦੇ ਰਹਿੰਦੇ, ਕਿਸੇ ਡਾਕਟਰ ਕੋਲ ਨਹੀਂ ਜਾਂਦੇ। ਇਹਦੇ ਰਿਗਾਰਡਿੰਗ ਅਵੇਅਰਨੈਸ ਕਰਨ ਲਈ ਸਭ ਨੂੰ ਅਸੀਂ ਡਾਕਟਰਸ ਦੀ ਟ੍ਰੇਨਿੰਗ ਦੇ ਰਹੇ ਹਾਂ, ਡਾਕਟਰਸ ਨੂੰ ਟ੍ਰੇਨ ਕਰ ਰਹੇ ਹਾਂ ਕਿ ਕੋਈ ਪੇਸ਼ੈਂਟ ਆਉਂਦਾ ਹੈ, ਉਹਨਾਂ ਨੂੰ ਕਹਿਣਾ ਕਿ ਜੇ ਤੁਹਾਨੂੰ ਘੱਟ ਸੁਣਦਾ ਤਾਂ ਉਹ ਜਾ ਕੇ ਆਪਣਾ ENT specialist ਕੋਲੋਂ ਚੈੱਕ ਕਰਵਾਉਣ। ਇਹਦੇ ਨਾਲ ਨਾਲ ਅਸੀਂ ਇਹ ਵੀ ਦੱਸ ਰਹੇ ਹਾਂ, ਜਿਵੇਂ ਅੱਜ ਕੱਲ੍ਹ ਬੱਚੇ ਕਾਫੀ ਲਾਊਡ ਮਿਊਜ਼ਿਕ ਸੁਣਦੇ ਹੈ, ਬੱਚੇ ਲਾਊਡ ਮਿਊਜ਼ਿਕ ਸੁਣਦੇ ਹੈ, ਉਹਨਾਂ ਨੂੰ ਇੰਨਾ ਲਾਊਡ ਮਿਊਜ਼ਿਕ ਨਹੀਂ ਸੁਣਨਾ ਚਾਹੀਦਾ। ਪਲੱਸ ਅੱਜ ਕੱਲ੍ਹ ਬਹੁਤ ਸਾਰੇ ਬੱਚੇ ਉਹ ਕੰਨ ਦੇ ਵਿੱਚ ਈਅਰਪੋਡ ਪਾ ਕੇ ਕੰਪਿਊਟਰ 'ਤੇ ਕੋਈ ਕੰਮ ਕਰ ਰਹੇ ਹੁੰਦੇ ਆ ਜਾਂ ਕੁਛ ਕਰ ਰਹੇ ਹੈ, ਇਹਦੇ ਨਾਲ ਵੀ ਮਤਲਬ ਹੀਅਰਿੰਗ ਲੋਸ ਹੁੰਦਾ। ਉਹਨਾਂ ਨੂੰ ਇਹ ਵੀ ਦੱਸ ਰਹੇ ਹਾਂ ਅਸੀਂ ਕਿ ਉਹਨਾਂ ਨੂੰ ਵਿੱਚ ਵਿੱਚ ਜਿਵੇਂ ਏਅਰਪੋਡ ਲਾ ਕੇ ਕੁਛ ਕੰਮ ਕਰ ਰਹੇ, ਉਹਨਾਂ ਨੂੰ ਬ੍ਰੇਕ ਲੈਣੀ ਚਾਹੀਦੀ ਹੈ ਅਤੇ ਨਾਲ ਹੀ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਨਾਂ ਨੂੰ ENT expert ਕੋਲ ਜਾ ਕੇ ਚੈੱਕ ਕਰਵਾਉਣਾ ਚਾਹੀਦਾ। ਇਹਨੂੰ ਮਤਲਬ ਇਗਨੋਰ ਨਹੀਂ ਕਰਨਾ ਚਾਹੀਦਾ। ਨਹੀਂ, ਜਿਹੜੇ ਆਸ਼ਾ ਵਰਕਰਸ ਕਾਫੀ ਅੱਛਾ ਕੰਮ ਕਰ ਰਹੇ ਹੈ, ਬਟ ਉਹਨਾਂ ਦਾ ਇਹ ਹੈ ਕਿ ਜਿਹੜੇ ਹੈਲਥ ਸਿਸਟਮ ਦੇ ਸਾਰੇ ਪ੍ਰੋਗਰਾਮ ਹੈ, ਉਹਨਾਂ 'ਚ ਸਾਰਿਆਂ 'ਚ ਆਸ਼ਾ ਵਰਕਰਸ ਦੀ ਹੈਲਪ ਦੀ ਲੋੜ ਪੈਂਦੀ ਹੈ। ਉਹ ਸਾਰੇ ਉਹਨਾਂ 'ਤੇ ਬੇਸਡ ਹੈ, because ਇਸ ਤੋਂ ਪਹਿਲਾਂ TB elimination programme ਚੱਲ ਰਿਹਾ ਸੀ, ਉਹਦੇ ਵਿੱਚ ਵੀ ਆਸ਼ਾ ਵਰਕਰ ਦਾ ਕਾਫੀ ਰੋਲ ਸੀਗਾ। ਹੁਣ ਅੱਜ ਕੱਲ੍ਹ NCD screening camp ਚੱਲ ਰਿਹਾ, ਇਹ ਵੀ ਸਾਡਾ ਪ੍ਰੋਗਰਾਮ ਚੱਲ ਰਿਹਾ। ਇਹਦੇ ਵਿੱਚ ਜਿਵੇਂ ਪੇਸ਼ੈਂਟਸ ਨੂੰ 30 ਸਾਲ ਤੋਂ ਉੱਪਰ ਵਾਲੇ ਪੇਸ਼ੈਂਟ, ਉਹਨਾਂ ਨੂੰ ਹਾਈਪਰਟੈਂਸ਼ਨ ਹੈ, ਕੈਂਸਰ ਹੈ ਜਾਂ ਡਾਇਬਟੀਜ਼ ਹੈ, ਇਹ ਪੇਸ਼ੈਂਟ ਉਹਨਾਂ ਨੂੰ ਲੱਭ ਕੇ ਉਹਨਾਂ ਦੀ ਸਕਰੀਨਿੰਗ ਕਰਵਾਉਣੀ ਹੈ, ਪਲੱਸ ਉਹਨਾਂ ਨੂੰ ਪੋਰਟਲ 'ਤੇ ਉਹਨਾਂ ਦੀ ਐਂਟਰੀ ਕਰਵਾਈ ਜਾਂਦੀ ਹੈ। ਇਸ ਕਰਕੇ ਆਸ਼ਾ ਵਰਕਰਸ ਨੂੰ ਹੀ ਮੋਟੀਵੇਟ ਕਰਨ ਲਈ ਡਾਕਟਰਸ ਨੂੰ ਬੁਲਾਇਆ ਕਿ ਉਹਨਾਂ ਤੋਂ ਕੰਮ ਕਰਵਾਇਆ ਜਾਏ।